ਗੁਰਦੁਆਰਾ ਦਸਵਾਂ ਦੇਣਿਆ ਪਰਮਾਤਮਾ ਦੀ ਕਿਰਪਾ ਦੇ ਨਾਲ ਇਸ ਕੈਂਪ ਨੂੰ ਮੈਂ ਅੱਗੇ ਕਿਹਾ ਸੀਗਾ ਵੀ ਜਦੋਂ ਤੱਕ ਇਹ ਮਾਹੌਲ ਸਖਾਵਾਂ ਨਹੀਂ ਹੁੰਦਾ ਉਦੋਂ ਤੱਕ ਪਰਮਾਤਮਾ ਸਾਡੇ ਕੋਲੋਂ ਇੱਥੇ ਸੇਵਾ ਲੈਂਦੇ ਰਹਿਣ ਅਸੀਂ ਆਪਦੀ ਡਿਊਟੀ ਜਿਹੜੀ ਨਿਭਾਉਂਦੇ ਰਹੀਏ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਚੱਲਦਾ ਸੀਗਾ ਉਹਦੇ ਨਾਲ ਨਾਲ ਅੱਜ ਜਿਹੜੀ ਆਚਾਰ ਦੀ ਸੇਵਾ ਸੀ ਡੰਗਰਾਂ ਵਾਸਤੇ ਉਹ ਜਿਹੜੀ ਨਿਭਾਈ ਗਈ ਉਹ ਗੱਗੋਮਾਲ ਪਿੰਡ ਦੇ ਵਿੱਚ ਸੂਫੀਆਂ ਗਾਲिब ਜਿਹੜੀ ਇੱਥੇ ਆ ਕੇ ਲਿਸਟ ਬਣਾਈ ਸੀ ਸਵੇਰੇ ਅਸੀਂ ਔਰ ਕੱਲ ਜਿਹੜਾ ਸਾਡਾ ਪ੍ਰੋਗਰਾਮ ਆ ਉਹ ਜਸਤਰ ਵਾਲਿਆ ਜੀ ਇੱਕ ਚਾੜਪੁਰਿਆ ਇਹਨਾਂ ਦੋ ਤਿੰਨ ਪਿੰਡਾਂ ਦੇ ਵਿੱਚ ਕੱਲ ਅਸੀਂ ਜਾਵਾਂਗੇ ਔਰ ਉੱਥੋਂ ਜਿਹੜੀ ਜਿਹੜੀ ਵੀ ਜੋ-ਜੋ ਕਿਸੇ ਚੀਜ਼ ਦੀ ਡਿਮਾਂਡ ਹੋਈ ਜੋ ਅੱਜ ਇੱਥੋਂ ਡਿਮਾਂਡ ਆਈ ਸੀ ਉਹ ਆਟੇ ਦੀ ਸੀ ਤਰਪਾਲਾਂ ਦੀ ਸੀ ਚਾਰੇ ਦੀ ਸੀਗੀ ਉਹ ਜਿਹੜਾ ਇੱਥੇ ਪੂਰਾ ਅੱਜ ਕੀਤਾ ਗਿਆ ਵਾ ਔਰ ਉਹਦੇ ਵਿੱਚ ਅੱਜ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਨਾਲ ਸਵੇਰੇ ਸਾਰ ਚਰਨਜੀਤ ਸਿੰਘ ਦਸ਼ਮੇਸ਼ੇਵਾਦਿਲ ਵਾਲੇ ਮੋਲਾਪੁਰ ਦਾਖਾਂ ਤੋਂ ਆਏ ਸੀਗੇ ਉਹ ਇੱਥੇ ਟੀ-ਸ਼ਰਟਾਂ ਦੀ ਸੇਵਾ ਜਿਹੜੀ ਨਿਭਾ ਕੇ ਗਏ ਆ ਜਿੱਥੇ-ਜਿੱਥੇ ਵੀ ਹੁਣ ਕੱਪੜੇ ਚਾਹੀਦੇ ਨੇ ਉਹ ਦੇਣੇ ਅਸੀਂ ਸ਼ੁਰੂ ਕਰਦੇ ਆਂਗੇ ਉਹਦੇ ਨਾਲ-ਨਾਲ ਥੰਮਪਰ ਕੈਫੇ ਆ ਜੀ ਇਹ ਬਾਈਕਰਸ ਨੇ ਜਿਹੜੇ ਮੋਟਰਸਾਈਕਲ ਮਤਲਬ ਸ਼ੌਂਕ ਰੱਖਦੇ ਨੇ ਆਪਣਾ ਜਥਾ ਲੈ ਕੇ ਜਾਣ ਦਾ ਉਹ ਸਾਡੇ ਵਿੱਚ ਆਏ ਸੀਗੇ ਔਰ ਉਹਨਾਂ ਨੇ ਕਿਹਾ ਸੀਗਾ ਕਿ ਆਪਦੇ ਹੱਥੀ ਅਸੀਂ ਸੇਵਾ ਨਿਭਾਉਣੀ ਆ ਤਰਪਾਲਾਂ ਦੀ ਜਿਹੜੀ ਸੇਵਾ ਉਹ ਸਾਡੇ ਨਾਲ ਉੱਥੇ ਉਹ ਨਿਭਾਉਂਦੇ ਰਹੇ ਉਹਦੇ ਵਿੱਚ ਉਹਨਾਂ ਕੋਲ ਹੋਰ ਸਾਡੀਆਂ ਮਾਵਾਂ ਬੱਚੀਆਂ ਭੈਣਾਂ ਵਾਸਤੇ ਸੈਨੇਟਰੀ ਪੈਡ ਸੀਗੇ ਤਰਪਾਲਾਂ ਸੀਗੀਆਂ ਸੁੱਕਾ ਦੁੱਧ ਸੀਗਾ ਉਹ ਸੇਵਾ ਉਹਨਾਂ ਨੇ ਸਾਡੇ ਨਾਲ ਉੱਥੇ ਜਾ ਕੇ ਨਿਭਾਈ ਆ ਔਰ ਭਾਰੀ ਮਨਿੰਦਰ ਸਿੰਘ ਸੂਰੀ ਇਹ ਬੰਬੇ ਤੋਂ ਆਏ ਨੇ ਸਪੈਸ਼ਲ ਪੰਜ ਸੱਤਾਂ ਦੇਣਾ ਤੋਂ ਇੱਥੇ ਫਿਰਣ ਦੇ ਨੇ ਔਰ ਇਹਨਾਂ ਪੁੱਛਿਆ ਮੈਨੂੰ ਇੱਕ ਗੱਲ ਵਧੀਆ ਲੱਗੀ ਇਹਨ ਕਿ ਚਾਹੀਦਾ ਕੀ ਹੈ ਯਾਰ ਮੈਂ ਹਵਾ ਦੇ ਵਿੱਚ ਨਹੀਂ ਕੁਝ ਲੈ ਕੇ ਆਇਆ ਔਰ ਜਦੋਂ ਇਹਨਾਂ ਨੇ ਵੇਖਿਆ ਕਿ ਬਹੁਤ ਸਾਰੀ ਲੋਡ ਜਿਹੜੀ ਉਹ ਚਾਰੇ ਦੀ ਹੈ ਡੰਗਰਾਂ ਦੇ achar ਦੀ ਹੈ ਜਾਂ ਉਹਦੀ ਫੀਡ ਦੀ ਹੈ ਚੌਕਰ ਦੀ ਹੈ ਔਰ ਅੱਜ ਇਹਨਾਂ ਨੇ ਕਿਹਾ ਕਿ ਮੈਂ ਜਿਹੜਾ ਹੈ 150 ਬੋਰੀ ਹੈ ਜੀ ਚੌਕਰ ਦੀ ਉਹ ਜਿਹੜੀ ਇੱਥੇ ਮੈਂ ਪੁੱਛਦੀ ਕਰ ਦੂੰਗਾ ਔਰ ਮੇਰੀ ਲੋਕਾਂ ਨੂੰ ਇੱਕ ਅਪੀਲ ਹੈ ਕਿ ਸਾਨੂੰ ਰਾਸ਼ਨ ਨਾ ਪੁੱਛਿਆ ਜਾਵੇ ਰਾਸ਼ਨ ਅਜੇ ਸਾਡੇ ਕੋਲ ਹੈਗਾ ਜਦੋਂ ਮੁੱਕ ਜੂਗਾ ਅਸੀਂ ਦੱਸ ਦੇਾਂਗੇ ਕੋ ਰਾਸ਼ਨ ਵਾਲੀ ਸੇਵਾ ਨਿਭਾਉਣ ਤੋਂ ਥੋੜਾ ਜਿਹਾ ਗਰੇਜ ਕੀਤਾ ਜਾਵੇ ਜਿੱਥੇ ਕਿਤੇ ਹੋਰ ਇਲਾਕਿਆਂ ਦੇ ਵਿੱਚ ਕੋ ਗਰੀਬ ਨੂੰ ਨਹੀਂ ਮਿਲਦਾ ਉੱਥੇ ਤੁਸੀਂ ਸੇਵਾ ਨਿਭਾ ਲਓ ਔਰ ਰਾਸ਼ਨ ਦਾ ਤੇ ਇਹ ਹਾਲ ਹੋਇਆ ਪਿਆ ਵੀ ਆ ਪਿੱਛੇ ਮੈਂ ਵਿਖਾਇਆ ਲੋਕੀ ਟਰਾਲੀਆਂ ਦੀਆਂ ਟਰਾਲੀਆਂ ਜਿਹੜੇ ਪ੍ਰਸ਼ਾਦੇ ਨੇ ਉਹ ਇੱਥੇ ਪਾਣੀ ਦੇ ਵਿੱਚ ਸੁੱਟ ਜਾਂਦੇ ਨੇ ਇਹਦੀ ਬੇਕਦਰੀ ਹੋ ਰਹੀ ਆ ਮਤਲਬ ਇੰਨਾਂ ਚੀਜ਼ਾਂ ਤੋਂ ਹਟ ਕੇ ਜੇ ਕੋਈ ਸੇਵਾ ਨਿਭਾ ਸਕਦਾ ਤੇ ਨਿਭਾਈ ਜਾਵੇ ਔਰ ਦੁੱਖ ਪਤਾ ਕਿਸ ਗੱਲ ਦਾ ਅੱਜ ਫੇਰ ਮੈਂ ਅੱਗੇ ਕਹਿੰਦਾ ਸੀਗਾ ਵੀ 8-9 ਦਿਨਾਂ ਤੋਂ ਬਹੁਤ ਦੁਨੀਆ ਨੇ ਉਤਸ਼ਾਹ ਵਿਖਾਇਆ ਆ ਰਹੇ ਹੋ ਭਾਈ ਤੁਸੀਂ ਵੀ ਬਹੁਤ ਦੁਨੀਆ ਨੇ ਉਤਸ਼ਾਹ ਵਿਖਾਇਆ ਇਥੋਂ ਲਾਈਨ ਨਹੀਂ ਸੀ ਟੁੱਟਦੀ ਟਰਾਲੀਆਂ ਦੀ ਆ ਪਰਸੋਂ ਤੋਂ ਪਹਿਲਾਂ ਤੇ ਅੱਜ ਮੇਰਾ ਖਿਆਲ ਆ ਵੀ 10 ਮਿੰਟ ਖਲੋਜੋ ਤੇ ਇੱਕ ਟਰਾਲੀ ਨਹੀਂ ਲੰਘਦੀ ਸੜਕਾਂ ਖਾਲੀ ਹੋ ਗਈਆਂ ਮੈਂ ਲੋਕਾਂ ਨੂੰ ਕਿਹਾ ਸੀ ਇਹ ਦਰਦ ਜਿਹੜਾ ਨਾ ਜਦੋਂ ਪਾਣੀ ਥੱਲੇ ਹੋ ਜੂਗਾ ਉਦੋਂ ਵੀ ਆਪਦੇ ਮਨ 'ਚ ਜਗਾ ਕੇ ਰੱਖਿਓ ਹੁਣੇ ਇਹਨਾ ਮੈਨੂੰ ਦੱਸਿਆ ਵੀ ਕਿਸੇ ਦਾ ਘਰ ਆ ਬੇਟੇ ਉਹ ਬੰਦੇ ਦੀ ਡੈਥ ਹੋ ਚੁੱਕੀ ਉਹਦੇ ਬੇਟੇ ਦੀ ਜੀ ਬੇਟੇ ਦੀ ਡੈਥ ਹੋ ਚੁੱਕੀ ਆ ਤੇ ਦੋ ਆਪ ਦੋ ਜੀ ਨੇ ਤੇ ਨਾਲ ਨੌ ਆ ਜੀ ਉਹਨਾਂ ਦੀ ਨੌ ਆ ਕੋਠਾ ਡਿੱਗ ਗਿਆ ਵਾ ਕੱਲ ਅਸੀਂ ਉਹਨੂੰ ਵੇਖਣ ਜਾਵਾਂਗੇ ਕਿਸੇ ਨਾ ਕਿਸੇ ਨੂੰ ਸੇਵਾ ਲਾਵਾਂਗੇ ਕਿ ਯਾਰ ਇਸ ਤਰ੍ਹਾਂ ਲੋੜਵੰਦਾ ਦੀ ਬਾਹ ਫੜੋ ਲੋਕਾਂ ਨੂੰ ਹੋਰ ਇਸ ਚੀਜ਼ ਤੋਂ ਇਲਾਵਾ ਵੀ ਬਹੁਤ ਸਾਰੀਆਂ ਲੋੜਾਂ ਸੀ ਔਰ 10 ਦਿਨਾਂ ਦੇ ਬਾਅਦ ਵੀ ਤੁਹਾਡਾ ਜਿਹੜਾ ਮਨ ਦੇ ਵਿੱਚ ਉਹ ਪਿਆਰ ਉਹ ਜਾਗਿਆ ਰਹਿਣਾ ਚਾਹੀਦਾ ਵਾ ਸਾਡੇ ਕੋਲੋਂ ਤੇ ਪ੍ਰਮਾਤਮਾ ਜਿੰਨੀ ਸ ਔਰ ਅਸੀਂ ਹੋਰ ਨਿਭਾਉਂਦੇ ਰਵਾਂਗੇ ਸਾਡੇ ਕੋਲ 4 ਹੈ ਸਾਡੇ ਕੋਲ ਇਹ ਫੀਡ ਹੈ ਸਾਡੇ ਕੋਲ ਚੌਕਰ ਹੈ ਜਿਹੜਾ ਮਤਲਬ ਦਿੱਤਾ ਹੋਇਆ ਜਦੋਂ ਅੱਗੋ ਲੋੜ ਪਈ ਕੋਈ ਉਦੋਂ ਅਸੀਂ ਮੰਗਾਵਾਂਗੇ ਫੇਰ ਲਾ ਲਓ ਅਸੀਂ ਜਿਹੜੀ ਸੇਵਾ ਉਹ ਆ ਪਿੰਡ-ਪਿੰਡ ਜਾ ਕੇ ਇਸ ਕਰਕੇ ਨਿਭਾ ਰਹੇ ਆ ਵੀ ਲੋਕੀ ਆਉਂਦੇ ਸੀ ਲਿਖਾ ਕੇ ਚਲੇ ਜਾਂਦੇ ਸੀਗੇ ਦੋ-ਦੋ ਚਾਰ-ਚਾਰ ਰੀ ਲੈ ਵੀ ਜਾਂਦੇ ਸੀਗੇ ਹੁਣ ਅਸੀਂ ਕੋਸ਼ਿਸ਼ ਕਰਦੇ ਆ ਵੀ ਪਿੰਡ 'ਚ ਕੋ ਭਲਾ ਬੰਦਾ ਮਿਲ ਜਾਵੇ ਉਹ ਸਾਨੂੰ ਦੱਸ ਦੇਵੇ ਵੀ ਯਾਰਾ ਫਲਾਣਾ ਲੋੜਵੰਦ ਆ ਇਹਨੂੰ ਤਰਪਾਈਲ ਦੀ ਲੋੜ ਆ ਇਹਨੂੰ ਆਟੇ ਦੀ ਲੋੜ ਆ ਇਹਨੂੰ ਚੌਕਰ ਦੀ ਲੋੜ ਆ ਇਹਨੂੰ ਚਾਰ ਦੀ ਲੋੜ ਆ ਜਾ ਇਹਨੂੰ ਹੋਰ ਕਿਸੇ ਤਰ੍ਹਾਂ ਦੀ ਵੀ ਲੋੜ ਆ ਤੇ ਅਸੀਂ ਕੋਸ਼ਿਸ਼ ਕਰਦੇ ਆ ਵੀ ਉਹ ਪੂਰੀ ਕੀਤੀ ਜਾਵੇ ਪਰ ਜਿੱਥੇ ਵੀ ਕਿਤੇ ਲੋੜਵੰਦ ਨੂੰ ਵੰਡਣ ਵੀ ਜਾਈਦਾ ਜਿਹਦੇ ਸਵੇਰੇ ਲਿਸਟਾਂ ਵੀ ਬਣਾ ਕੇ ਜਾਂਦੇ ਉਹ ਤੋਂ ਬਾਅਦ ਉੱਥੇ ਵੀ ਗਾਹ ਹੀ ਪੈ ਜਾਂਦਾ ਵਾ ਵੀ ਜਿਹਦਾ ਮਤਲਬ ਬੇਫਜ਼ੂਲ ਸਵੇਰੇ ਜਦੋਂ ਨਹੀਂ ਆਉਂਦਾ ਤੇ ਉਸ ਤੋਂ ਬਾਅਦ ਉੱਥੇ ਰਾਸ਼ ਇਕੱਠਾ ਹੋ ਜਾਂਦਾ ਪਰ ਅਸੀਂ ਕੋਸ਼ਿਸ਼ ਕਰਦੇ ਆ ਕਿ ਜਿਹੜਾ ਬੰਦਾ ਸਾਨੂੰ ਸਵੇਰੇ ਲਿਖਾ ਦੇਵੇ ਸ਼ਾਮ ਤੱਕ ਉਹਨੂੰ ਜਿਹੜਾ ਉਹ ਪੁੱਛਦਾ ਕਰ ਦਿੱਤਾ ਜਾਂਦਾ ਵਾ ਔਰ ਮੈਂ ਤੁਹਾਨੂੰ ਇੱਕ ਗੱਲ ਫੇਰ ਅੱਜ ਕਹਿਣਾ ਚਾਹਣਾ ਕਿ ਬਹੁਤ ਮਤਲਬ ਘਾਟ ਹੀ ਜੜੀਆਂ ਜਥੇ ਬੰਦੀਆਂ ਨੇ 2 4 5 ਜੜੀਆਂ ਇੱਥੇ ਰਹਿ ਗਈਆਂ ਉਹ ਜਾਂ ਮਿੱਟੀ ਦੀ ਸੇਵਾ ਅਗਲੇ ਪਾਸੇ ਚੱਲ ਰਹੀ ਆ ਬੰਨ ਬੰਨਣ ਲਈ ਪਰ ਜਿਹੜੇ ਬਲਕ ਚ ਸੇਵਾਦਾਰ ਸੀਗੇ ਉਹ ਜਦੋਂ ਦਾ ਪਾਣੀ ਲੱਥਿਆ ਵਾ ਉਹ ਵਾਪਸ ਮਤਲਬ ਚਲੇ ਗਏ ਆ ਮੈਂ ਉਹਨਾਂ ਨੂੰ ਇੱਕੋ ਗੱਲ ਕਹਿਣਾ ਚਾਹੁੰਦਾ ਵੀ ਹੁਣ ਲੋਕਾਂ ਦੀਆਂ ਲੋੜਾਂ ਕੋ ਪੂਰੀਆਂ ਨਹੀਂ ਹੋ ਗਈਆਂ ਲੋਕ ਕੋ ਸੌਖੇ ਨਹੀਂ ਹੋ ਗਏ ਅੱਜ ਵੀ ਲੋਕਾਂ ਦੀਆਂ ਲੋੜਾਂ ਉੱਥੇ ਹੀ ਖਲੋਤੀਆਂ ਨੇ ਲੋਕਾਂ ਦੇ ਹਾਲਾਤ ਉੱਥੇ ਹੀ ਸੋ ਹੁਣ ਉਹ ਆਪਣੇ ਘਰਾਂ ਦੇ ਵਿੱਚ ਜਾਣਾ ਔਰ ਵੇਖਣਾ ਕਿ ਘਰਾਂ ਦੀ ਹਾਲਤ ਕੀ ਹੋ ਗਈ ਆ ਘਰ ਡਿੱਗ ਪਿਆ ਘਰ ਦੀਆਂ ਛੱਤਾਂ ਚੋਂਦੀਆਂ ਨੇ ਸਮਾਨ ਕੋ ਬਚਿਆ ਕਿ ਨਹੀਂ ਬਚਿਆ ਅਸੀਂ ਜਿੱਥੇ-ਜਿੱਥੇ ਵੀ ਹੋਇਆ ਇੱਕ-ਇੱਕ ਕਰਕੇ ਕਿਸੇ ਨਾ ਕਿਸੇ ਗਰੀਬ ਦੇ ਘਰ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ ਔਰ ਕਿਸੇ ਨਾ ਕਿਸੇ ਨਾਲ ਮਲਾਉਣ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਉਸ ਉਹਨੂੰ ਬਣਾ ਦੇਵੇ ਜਾਂ ਕੁਛ ਕਰ ਦੇਵੇ ਮੈਂ ਇੱਕ ਗੱਲ ਫੇਰ ਕਹਿਣਾ ਮੈਂ ਬਾਰ-ਬਾਰ ਆਪਦੀ ਗੱਲ ਦਰਉਣਾ ਕਿ ਨਿੱਕਾ-ਨਿੱਕਾ ਕੰਮ ਕਰਨ ਵਾਲੋ ਕਮ ਸੇ ਕਮ ਇੱਕ ਬੰਦੇ ਦਾ ਹੀ ਸਵਾਰ ਦੋ ਦੀ ਜ਼ਿੰਦਗੀ ਤੇ ਲੀਹ ਦੇ ਉੱਤੇ ਆ ਜਾਵੇ ਨਾ ਇਹ ਕੋਸ਼ਿਸ਼ ਅਸੀਂ ਅਖੀਰਲੇ ਦਿਨ ਤੱਕ ਜਿੰਨਾ ਚਿਰ ਵੀ ਤੁਸੀਂ ਪਿੰਡ ਵਾਲੇ ਚਾਹੋਗੇ ਜਿੰਨਾ ਚਿਰ ਵੀ ਤੁਸੀਂ ਲਾਕੇ ਵਾਲੇ ਚਾਹੋਗੇ ਅਸੀਂ ਆਪਦੀ ਡਿਊਟੀ ਇਸ ਜ਼ਿਲ੍ਹੇ ਦੇ ਵਿੱਚ ਜਿਹੜਾ ਅਮਰਸਰ ਜ਼ਿਲ੍ਹਾ ਬਹੁਤ ਦੇ ਵਿੱਚ ਨਿਭਾਉਂਦੇ ਰਵਾਂਗੇ ਧੰਨਵਾਦ